ਤੁਹਾਡੇ ਪ੍ਰਿੰਸੀਪਲ ਸਾਹਿਬ ਤਾਂ ਅਕਸਰ ਮਿਲਦੇ ਰਹਿੰਦੇ ਨੇ, ਬਹੁਤ ਹੀ ਵਧੀਆ ਨੇਚਰ ਦੇ। ਮੈਂ ਇਹ ਵੀ ਸਮਝਦਾ ਕਿ ਤੁਸੀਂ ਲੱਕੀ ਹੋ ਕਿ ਤੁਹਾਨੂੰ ਇੱਦਾਂ ਦੇ ਟੀਚਰ ਇੱਥੇ ਮਿਲੇ ਆ। ਔਰ ਇੱਕ ਵਾਰ ਤੁਸੀਂ ਪਹਿਲਾਂ ਆਪਣੇ ਵਾਸਤੇ ਇੱਕ ਤਾੜੀ ਮਾਰੋ ਪਲੀਜ਼। ਬਾਕੀ ਗੱਲਾਂ ਬਾਤਾਂ ਤੁਸੀਂ ਸਾਰਿਆਂ ਨੇ ਸਾਡੇ ਭਾਜੀ ਅਮਿਤਪਾਲ ਜੀ ਹੁਣਾਂ ਤੋਂ ਬਹੁਤ ਸੁਣੀਆਂ, ਬਹੁਤ ਕੰਮ ਦੀਆਂ ਗੱਲਾਂ ਇਹਨਾਂ ਨੇ ਕਹੀਆਂ। ਔਰ ਜ਼ਰੂਰ ਕੁਛ ਇੱਕ ਗੱਲਾਂ ਜ਼ਰੂਰ, ਜਿਹਨੂੰ ਕਹਿੰਦੇ ਹੁੰਦੇ ਪੱਲੇ ਬੰਨ੍ਹ ਕੇ ਜ਼ਰੂਰ ਲੈ ਕੇ ਜਾਇਓ। ਕਿਉਂ ਵੀ ਇੱਥੇ ਛੱਡ ਜਾਣੀਆਂ, ਜ਼ਰੂਰ ਲੈ ਕੇ ਜਾਇਓ। ਸੋ ਦਰਅਸਲ ਸਾਡੇ ਆਉਣ ਦਾ ਜਿਹੜਾ ਮੇਨ, School ਦੇ ਵਿੱਚ ਆਪਾਂ ਕਿਤੇ ਵੀ ਜਾਂਦੇ ਹਾਂ, ਮਸਲਾ ਇੱਕੋ ਹੀ ਹੈ ਕਿ ਅਸੀਂ ਵੀ ਤੁਹਾਡੇ ਵਾਂਗੂ, ਤੁਹਾਨੂੰ ਤਾਂ ਬਹੁਤ ਤੁਸੀਂ ਲੱਕੀ ਹੋ ਕਿ ਤੁਸੀਂ ਬੈਂਚਾਂ ਦੇ ਉੱਤੇ ਬੈਠ ਕੇ ਪੜ੍ਹਦੇ ਹੋ। ਮੈਨੂੰ ਯਾਦ ਹੈ ਜਦੋਂ ਅਸੀਂ ਪੜ੍ਹਦੇ ਸੀ, ਬੋਰੀ ਘਰੋਂ ਲੈ ਕੇ ਜਾਂਦੇ ਹੁੰਦੇ ਸੀ, ਨੀਚੇ ਬੈਠਣਾ ਪੈਂਦਾ ਸੀ। ਪਰ ਉਦੋਂ ਦੇ ਹਾਲਾਤ ਇੱਦਾਂ ਦੇ ਸਕੂਲਾਂ ਦੇ ਹੁੰਦੇ ਸੀ। ਕਹਿਣ ਦਾ ਭਾਵ ਸਿਰਫ ਇੰਨਾ ਆ ਕਿ ਜੇ ਜਿੱਦਾਂ ਅਮਿਤਪਾਲ ਜੀ ਉਹਨਾਂ ਨੇ ਕਿਹਾ ਕਿ ਜੇ ਤੁਹਾਡੇ ਅੰਦਰ ਕੁਛ ਬਣਨ ਦਾ ਜਜ਼ਬਾ ਹੈਗਾ ਤੇ ਫਿਰ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਤੋ ਅਸੀਂ ਵੀ ਇੱਦਾਂ ਤੁਹਾਡੇ ਵਾਂਗੂ ਹੀ ਦੇਸੀ ਸਕੂਲਾਂ ਦੇ ਵਿੱਚ, ਦੇਸੀ School ਅਸੀਂ ਕਹਿੰਦੇ ਹੁੰਦੇ ਸੀ ਉਦੋਂ, ਕਿਉਂਕਿ ਉੱਥੇ ਹੁੰਦਾ ਹੀ ਕੁਛ ਨਹੀਂ ਸੀਗਾ। ਮੀਂਹ ਆ ਗਿਆ ਤਾਂ ਛੁੱਟੀ ਹੋ ਜਾਂਦੀ ਹੁੰਦੀ ਸੀ, ਜੇ ਗਰਮੀ ਆ ਤਾਂ ਟਾਹਲੀ ਥੱਲੇ ਬੈਠ ਜਾਓ, ਲਾਈਕ that, ਇਹ ਜਿਹੇ ਸਿਸਟਮ 'ਚ ਨਾ। ਲੇਕਿਨ ਇਹ ਹੈ ਵੀ ਲਗਨ ਲੱਗੀ ਤੇ ਉਹ ਸਿਰਫ ਤੁਹਾਡੇ ਰੂਬਰੂ ਹੋਣ ਦਾ ਇਹੀ ਹੈ, ਜੇ ਅਸੀਂ ਕਰ ਸਕਦੇ ਹਾਂ, ਇਸ ਲੈਵਲ 'ਤੇ ਅਸੀਂ ਪਹੁੰਚ ਸਕਦੇ ਹਾਂ, ਤੇ ਤੁਸੀਂ ਤਾਂ ਸਾਡੇ ਨਾਲੋਂ ਬੈਟਰ ਪੋਜੀਸ਼ਨ 'ਚ ਹੋ, ਤੁਸੀਂ ਸਾਡੇ ਨਾਲੋਂ ਵੀ ਉੱਚੇ ਜਾ ਸਕਦੇ ਹੋ। ਠੀਕ ਹੈ ਜੀ। ਸੋ ਜਿਹੜੀਆਂ ਗੱਲਾਂ ਤੁਹਾਨੂੰ ਅਮਿਤਪਾਲ ਜੀ ਨੇ ਵੀ ਦੱਸੀਆਂ ਕਿ ਉਹ ਜ਼ਰੂਰ ਆਪਾਂ ਮੰਨ ਕੇ ਆਪਣੇ ਆਪ 'ਚ ਅਪਣਾ ਕੇ ਕਾਮਯਾਬ ਹੋਈਏ ਆਪਾਂ। ਉਹ ਗੱਲ ਮੈਂ ਜ਼ਰੂਰ ਦੁਹਰਾਉਣੀ ਵੀ ਚਾਹੂੰਗਾ ਕਿ ਇੱਕ ਆਪਣੇ ਆਪ 'ਚ ਸੋਚ ਕੇ ਜ਼ਰੂਰ ਰੱਖੋ, ਭਾਵੇਂ ਘਰਦਿਆਂ ਨਾਲ ਸਲਾਹ ਕਰਕੇ ਜਾਂ ਜਿਵੇਂ ਵੀ, ਕਿ ਤੁਹਾਡੇ ਮਨ 'ਚ ਹੈ ਕੀ, ਕਰਨਾ ਕੀ ਚਾਹੁੰਦੇ ਹੋ। 10ਵੀਂ ਦੇ ਹੈਗੇ ਨੇ ਬੱਚੇ ਇੱਥੇ? 9ਵੀਂ ਦੇ, 10ਵੀਂ ਵੀ, 10ਵੀਂ ਦੇ ਕੌਣ ਕੌਣ ਨੇ? 10th, very good. ਤੁਸੀਂ ਸੋਚਿਆ ਕੁਛ ਵੀ ਕੀ ਕਰਨਾ? ਕੀ ਨਾਮ ਤੁਹਾਡਾ? ਕਰਮਜੀਤ। ਹੈ ਜੀ? ਕਰਮਜੀਤ। ਕੀ ਬਣਨਾ ਤੁਸੀਂ? ਹੈ ਜੀ? ਠੀਕ ਹੈ। ਡਾਕਟਰ, ਵੈਰੀ ਗੁੱਡ, ਤਾੜੀਆਂ ਮਾਰੋ ਬੱਚੇ। ਤੁਹਾਡਾ ਕੀ ਮਨ ਹੈ? ਹੈ ਜੀ? ਅੱਛਾ, ਕੀ ਬਣਨਾ ਕੀ ਆਪਾਂ? ਹੈ ਜੀ? ਠੀਕ ਹੈ। Army?
Car mechanic.
Car mechanic, very good, ਬਹੁਤ ਵਧੀਆ। ਚਲੋ, ਮਸਲਾ ਇੱਥੇ ਇਹ ਹੈ ਵੀ ਜੋ ਵੀ ਤੁਹਾਡਾ ਇੰਟਰਸਟ ਹੈ, ਮਨ ਦੇ ਵਿੱਚ ਸੋਚ ਕੇ ਜ਼ਰੂਰ ਰੱਖੋ, ਕਿਉਂਕਿ ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਦੱਸੂੰਗਾ ਕਿ ਜੇ ਤੁਸੀਂ ਸੋਚ ਲਿਆ ਨਾ ਮਨ 'ਚ ਵੀ ਮੈਂ ਆਹ ਕਰਨਾ ਹੈ, ਤਾਂ ਤੁਹਾਨੂੰ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ, ਤੁਸੀਂ ਜ਼ਰੂਰ ਬਣੋਗੇ। ਉਹਦੇ ਲਈ ਬੱਚਿਓ ਇੱਕ ਚੀਜ਼ ਧਿਆਨ 'ਚ ਰੱਖਿਓ ਪਲੀਜ਼, ਇੱਧਰਲੇ ਬੱਚੇ, ਉਹ ਇਹ ਹੈ ਕਿ ਕਾਮਯਾਬ ਹੋਣ ਲਈ ਕੋਈ ਜ਼ਿਆਦਾ ਕੁਝ ਨਹੀਂ ਚਾਹੀਦਾ। ਇੱਕ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਮੈਂ ਸਮਝਦਾ, ਉਹ ਹੈਗਾ ਆਪਣੇ ਆਪ ਤੇ ਵਿਸ਼ਵਾਸ। ਸਭ ਤੋਂ ਪਹਿਲੀ ਰਿਕੁਆਇਰਮੈਂਟ ਜਿਹੜੀ। ਉਸ ਤੋਂ ਵੀ ਪਹਿਲੀ ਜੇ ਮੈਂ ਕਹਾਂ, ਉਹ ਹੈਗੀ ਹੈ ਕਿ ਤੁਹਾਡੀ ਚੰਗੀ ਸਿਹਤ। ਆਪਦੀ ਸਿਹਤ ਦਾ ਵੀ ਖਿਆਲ ਰੱਖੋ, ਆਪਦੇ ਪੇਰੈਂਟਸ ਦੀ ਸਿਹਤ ਦਾ ਵੀ ਖਿਆਲ ਰੱਖੋ। ਜੇ ਚੰਗੀ ਸਿਹਤ ਹੋਊਗੀ ਤਾਂ ਹੀ ਤੁਸੀਂ ਪੜ੍ਹੋਗੇ, ਬਿਮਾਰ ਬੱਚਾ ਨਹੀਂ ਪੜ੍ਹ ਸਕਦਾ, ਤੁਹਾਨੂੰ ਵੀ ਪਤਾ। ਸੈਕੰਡ ਇਹ ਹੈ ਵੀ ਆਪਣੇ ਆਪ ਤੇ ਵਿਸ਼ਵਾਸ, ਕਿਸੇ ਟੀਚਰ ਤੇ, ਕਿਸੇ ਹੋਰ ਤੇ, ਪੇਰੈਂਟਸ ਤੇ ਨਹੀਂ, ਤੁਹਾਨੂੰ ਆਪਣੇ ਆਪ ਤੇ ਹੋਣਾ ਚਾਹੀਦਾ ਕਿ ਮੈਂ ਕਰ ਸਕਦਾ। ਇੱਕ ਵਾਰੀ ਬੋਲੋ, ਮੈਂ ਕਰ ਸਕਦਾ। ਹਾਂ, ਵੈਰੀ ਗੁੱਡ। ਸੋ ਹਰ ਕੁਝ ਸੰਭਵ ਹੈ ਜੇ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ। Everything is possible, ਜੋ ਵੀ ਚਾਹੋਗੇ। ਜਿਹੜੇ ਸਪੋਰਟਸ ਜਾਣਾ ਚਾਹੁੰਦੇ ਆ, ਸਪੋਰਟਸ ਲਈ ਬੜੀਆਂ ਲਾਈਨ, ਜਿੱਦਾਂ ਇਹਨਾਂ ਦੱਸਿਆ ਸੀ ਕਿ ਸੜਕਾਂ ਬਹੁਤ ਨੇ ਜਾਣ ਨੂੰ, ਇਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿੱਧਰ ਜਾਣਾ, ਪਰ ਇਹ ਵੀ ਜਾ ਤਾਂ ਹੋਣਾ ਜੇ ਤੁਹਾਡੇ ਮਨ ਦੇ ਵਿੱਚ ਆਪਣੇ ਆਪ ਤੇ ਵਿਸ਼ਵਾਸ ਸਭ ਤੋਂ ਪਹਿਲਾਂ ਬਣਿਆ ਹੋਇਆ ਕਿ ਗੱਲ ਹੀ ਕੋਈ ਨਹੀਂ, ਮੈਂ ਫੱਟੇ ਚੱਕ ਦਾਂਗਾ, ਔਰ ਉਹ ਪੋਸੀਬਲ ਵੀ ਹੋ ਜਾਊਗਾ। ਸੋ ਇਸ ਲਈ ਬਹੁਤ ਕੁਝ ਇਹਨਾਂ ਨੇ ਦੱਸ ਦਿੱਤਾ, ਮੈਂ ਬਹੁਤਾ ਜ਼ਿਆਦਾ ਰਿਪੀਟ ਨਹੀਂ ਕਰਨਾ ਚਾਹੁੰਦਾ। ਬਾਕੀ ਤੁਸੀਂ ਲੱਕੀ ਹੋ ਕਿ ਤੁਹਾਨੂੰ ਬਹੁਤ ਅੱਛੇ ਟੀਚਰ ਮਿਲੇ ਨੇ ਤੇ ਇਹਨਾਂ ਦਾ ਜ਼ਰੂਰ ਫਾਇਦਾ ਲਵੋ ਔਰ ਜ਼ਿੰਦਗੀ ਦੇ ਵਿੱਚ ਜ਼ਰੂਰ ਕਾਮਯਾਬ ਹੋਵੋ। ਧੰਨਵਾਦ।